ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਵੀਡੀਓ ਵਿੱਚ ਗੱਲਬਾਤ ਕਰਾਂਗੇ ਏਰੀਆ ਇਕਵੰਜਾ ਬਾਰੇ, ਇੱਕ ਐਸੀ ਥਾਂ ਜੋ ਸਾਲਾਂ ਤੋਂ ਰਹੱਸ, ਸਾਜ਼ਿਸ਼ ਅਤੇ ਰਚਨਾਵਾਂ ਵਿੱਚ ਰਿਹਾ ਹੈ। ਲੋਕਾਂ ਨੂੰ ਸਦਾ ਤੋਂ ਇਹ ਜਾਣਨ ਦੀ ਲਾਲਸਾ ਰਹੀ ਹੈ ਕਿ ਆਖਰਕਾਰ ਏਰੀਆ ਇਕਵੰਜਾ ਦੇ ਅੰਦਰ ਕੀ ਕੁਝ ਲੁਕਿਆ ਹੋਇਆ ਹੈ। ਆਓ ਜਾਣੀਏ। ਏਰੀਆ ਇਕਵੰਜਾ ਅਮਰੀਕਾ ਦੇ ਨੇਵਾਡਾ ਰਾਜ ਵਿੱਚ ਰੇਗਿਸਤਾਨ ਦੇ ਵਿਚਕਾਰ ਸਥਿਤ ਹੈ। ਇਹ ਸਥਾਨ ਲਾਸ ਵੇਗਾਸ ਤੋਂ ਲਗਭਗ ਇੱਕ ਸੌ ਪੈਂਤੀ ਕਿਲੋਮੀਟਰ ਦੂਰ ਪੈਂਦਾ ਹੈ। ਚਾਰੋਂ ਪਾਸੇ ਸੁੱਕਾ ਰੇਗਿਸਤਾਨ, ਪਹਾੜ ਅਤੇ ਸੈਨਿਕ ਸੁਰੱਖਿਆ। ਇਹ ਥਾਂ ਆਮ ਲੋਕਾਂ ਲਈ ਬੰਦ ਰੱਖੀ ਹੋਈ ਹੈ। ਉੱਪਰੋਂ ਸਿਰਫ ਹਵਾਈ ਜਹਾਜ਼ ਜਾਂ ਸੈਟੇਲਾਈਟ ਤਸਵੀਰਾਂ ਵਿੱਚ ਹੀ ਨਜ਼ਰ ਆਉਂਦੀ ਹੈ। ਇਹ ਥਾਂ ਆਮ ਲੋਕਾਂ ਲਈ ਬੰਦ ਰੱਖੀ ਗਈ ਹੈ। ਉੱਪਰੋਂ ਸਿਰਫ ਹਵਾਈ ਜਹਾਜ਼, ਸੈਟੇਲਾਈਟ ਤਸਵੀਰਾਂ ਵਿੱਚ ਹੀ ਨਜ਼ਰ ਆਉਂਦੀ ਹੈ। ਸਾਲ ਉੱਨੀ ਸੌ ਪਚਵੰਜਾ ਵਿੱਚ ਅਮਰੀਕੀ ਸਰਕਾਰ ਨੇ ਇਸ ਥਾਂ ਨੂੰ ਸਰਕਾਰੀ ਰੂਪ ਨਾਲ ਬਣਾਇਆ। ਉਸ ਸਮੇਂ ਕੋਲਡ ਵਾਰ ਚੱਲ ਰਹੀ ਸੀ। ਰੂਸ ਅਤੇ ਅਮਰੀਕਾ ਵਿਚਕਾਰ ਹਥਿਆਰਾਂ ਅਤੇ ਟੈਕਨੋਲੋਜੀ ਦੀ ਦੌੜ ਚੱਲ ਰਹੀ ਸੀ। ਏਰੀਆ ਇਕਵੰਜਾ ਦਾ ਮੁੱਖ ਉਦੇਸ਼ ਨਵੇਂ ਜਹਾਜ਼ਾਂ ਦੀ ਟੈਸਟਿੰਗ ਸੀ, ਖਾਸ ਕਰਕੇ you to ਜਾਸੂਸੀ ਜਹਾਜ਼। ਲੋਕਾਂ ਨੂੰ ਦੂਰੋਂ ਅਜਿਹੇ ਜਹਾਜ਼ ਅਜੀਬ ਚੀਜ਼ਾਂ ਵਾਂਗ ਨਜ਼ਰ ਆਉਂਦੇ। ਇਸ ਨਾਲ ਯੂ ਐਫ ਓ ਦੇ ਦਾਅਵੇ ਵਧੇ। ਸਾਲ ਉੱਨੀ ਸੌ ਸੰਤਾਲੀ ਵਿੱਚ ਰੋਜ਼ਵੇਲ, ਨਿਊ ਮੈਕਸੀਕੋ ਵਿੱਚ ਇੱਕ ਅਜੀਬ ਘਟਨਾ ਵਾਪਰੀ। ਲੋਕਾਂ ਨੇ ਦੱਸਿਆ ਕਿ ਅਣਜਾਣ ਉੱਡਣ ਵਾਲੀ ਚੀਜ਼ ਡਿੱਗੀ ਅਤੇ ਕੁਝ ਅਜੀਬ ਮਲਬਾ ਮਿਲਿਆ। ਸਰਕਾਰ ਨੇ ਕਿਹਾ ਕਿ ਇਹ ਸਿਰਫ ਮੌਸਮੀ ਗੁਬਾਰਾ ਸੀ, ਪਰ ਲੋਕਾਂ ਨੂੰ ਸ਼ੱਕ ਹੋਇਆ ਕਿ ਸਰਕਾਰ ਕੁਝ ਲੁਕਾ ਰਹੀ ਹੈ। ਇਹ ਮਲਬਾ ਏਰੀਆ ਇਕਵੰਜਾ ਵਿੱਚ ਲਿਆਂਦਾ ਗਿਆ। ਇਸ ਤੋਂ ਬਾਅਦ ਇਹ ਥਾਂ ਹਮੇਸ਼ਾ ਯੂ ਐਫ ਓ ਅਤੇ ਐਲੀਅਨ ਨਾਲ ਜੋੜੀ ਗਈ। ਅਮਰੀਕਾ ਦੀ ਸਰਕਾਰ ਨੇ ਦਹਾਕਿਆਂ ਤੱਕ ਏਰੀਆ ਇਕਵੰਜਾ ਦੀ ਮੌਜੂਦਗੀ ਵੀ ਕਬੂਲ ਨਹੀਂ ਕੀਤੀ। ਲੋਕਾਂ ਨੇ ਜਦੋਂ ਇਸ ਬਾਰੇ ਪੁੱਛਿਆ, ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਦੋ ਹਜ਼ਾਰ ਤੇਰਾਂ ਵਿੱਚ ਸੀ ਆਈ ਏ ਨੇ ਪਹਿਲੀ ਵਾਰ ਮੰਨਿਆ ਕਿ ਏਰੀਆ ਇਕਵੰਜਾ ਨਾਮ ਦੀ ਇੱਕ ਸਥਾਨ ਹੈ ਅਤੇ ਇੱਥੇ ਉੱਚ ਤਕਨੀਕੀ ਜਹਾਜ਼ਾਂ ਦੀ ਟੈਸਟਿੰਗ ਹੁੰਦੀ ਹੈ, ਪਰ ਏਲੀਅਨ ਜਾਂ ਯੂ ਐਫ ਓ ਬਾਰੇ ਕੁਝ ਵੀ ਨਹੀਂ ਦੱਸਿਆ। ਕਈ ਲੋਕ ਕਹਿੰਦੇ ਹਨ ਕਿ ਏਰੀਆ ਇਕਵੰਜਾ ਵਿੱਚ ਏਲੀਅਨ ਦੀਆਂ ਲਾਸ਼ਾਂ ਰੱਖੀਆਂ ਗਈਆਂ ਹਨ। ਕੁਝ ਦੱਸਦੇ ਹਨ ਕਿ ਉੱਥੇ ਏਲੀਅਨ ਜਹਾਜ਼ ਖੜ੍ਹੇ ਹਨ, ਜਿਨ੍ਹਾਂ ਦੀ ਟੈਕਨੋਲੋਜੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਪਾਇਲਟਾਂ ਤੇ ਵਿਗਿਆਨੀ ਜਿਹੜੇ ਉੱਥੇ ਕੰਮ ਕਰ ਚੁੱਕੇ ਹਨ, ਉਹਨਾਂ ਨੇ ਕਿਹਾ ਕਿ ਅਜਿਹੀਆਂ ਚੀਜ਼ਾਂ ਵੇਖੀਆਂ ਜੋ ਮਨੁੱਖੀ ਟੈਕਨੋਲੋਜੀ ਤੋਂ ਪਰੇ ਹਨ। ਇੰਟਰਨੈਟ ਅਤੇ ਕਿਤਾਬਾਂ ਵਿੱਚ ਅਨੇਕ ਸਿਧਾਂਤ ਮਿਲਦੇ ਹਨ। ਕੁਝ ਕਹਿੰਦੇ ਹਨ ਏਰੀਆ ਇਕਵੰਜਾ ਵਿੱਚ ਟਾਈਮ ਟਰੈਵਲ ਦੇ ਪ੍ਰਯੋਗ ਕੀਤੇ ਜਾਂਦੇ ਹਨ। ਕੁਝ ਕਹਿੰਦੇ ਹਨ ਉੱਥੇ ਏਲੀਅਨ ਨਾਲ ਗੁਪਤ ਸੰਪਰਕ ਹੈ। ਕੁਝ ਦੱਸਦੇ ਹਨ ਕਿ ਸਥਾਨ ਬਾਹਰੀ ਦੁਨੀਆ ਲਈ ਟੈਸਟਿੰਗ ਲੈਬ ਹੈ, ਜਿੱਥੇ ਅਜਿਹੇ ਹਥਿਆਰ ਬਣਦੇ ਹਨ ਜੋ ਲੋਕਾਂ ਨੂੰ ਅੱਜ ਵੀ ਸਮਝ ਨਹੀਂ ਆਉਂਦੀ। ਜੇ ਸਾਇੰਸ ਦੇ ਨਜ਼ਰੀਏ ਨਾਲ ਵੇਖਿਆ ਜਾਵੇ ਤਾਂ ਏਰੀਆ ਇਕਵੰਜਾ ਦਾ ਮੁੱਖ ਉਦੇਸ਼ ਸੈਨਾ ਦੀ ਟੈਕਨੋਲੋਜੀ ਦੀ ਖੋਜ ਅਤੇ ਟੈਸਟਿੰਗ ਸੀ। You to ਤੋਂ ਬਾਅਦ S R seventy one Black Thunder ਅਤੇ F ਇੱਕ ਸੌ ਸਤਾਰਾਂ ਸਟੀਲਥ ਫਾਈਟਰ ਜਹਾਜ਼ ਇੱਥੇ ਹੀ ਟੈਸਟ ਕੀਤੇ ਗਏ। ਸਰਕਾਰ ਲਈ ਇਹ ਲੁਕੋ ਛੁਪਾਈ ਜ਼ਰੂਰੀ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਰੂਸ ਜਾਂ ਹੋਰ ਦੇਸ਼ ਇਸ ਟੈਕਨੋਲੋਜੀ ਬਾਰੇ ਜਾਣਨ, ਪਰ ਲੋਕਾਂ ਦੇ ਮਨ ਵਿੱਚ ਯੂ ਐਫ ਓ ਦੀ ਕਹਾਣੀ ਬਣਦੀ ਗਈ। ਅੱਜ ਕਿਸ ਤਰ੍ਹਾਂ ਹੈ ਇਕਵੰਜਾ ਦਾ ਏਰੀਆ, ਆਓ ਆਪਾਂ ਜਾਣੀਏ।
ਅੱਜ ਵੀ ਇਹ ਥਾਂ ਲੋਕਾਂ ਲਈ ਰਹੱਸਮਈ ਹੈ। ਚਾਰੋਂ ਪਾਸੇ ਉੱਚੀ ਸੁਰੱਖਿਆ, ਕੋਈ ਆਮ ਬੰਦਾ ਨੇੜੇ ਨਹੀਂ ਜਾ ਸਕਦਾ। ਜਿਹੜੇ ਕੋਸ਼ਿਸ਼ ਕਰਦੇ ਹਨ, ਉਹਨਾਂ ਨੂੰ ਫੌਜੀ ਰੋਕ ਲੈਂਦੇ ਹਨ। ਉੱਪਰੋਂ ਡਰੋਨ ਜਾਂ ਸੈਟੇਲਾਈਟ ਨਾਲ ਹੀ ਕੁਝ ਤਸਵੀਰਾਂ ਮਿਲਦੀਆਂ ਹਨ। ਲੋਕ ਅਜੇ ਵੀ ਮੰਨਦੇ ਹਨ ਕਿ ਸਰਕਾਰ ਕੁਝ ਛੁਪਾ ਰਹੀ ਹੈ। ਏਰੀਆ ਇਕਵੰਜਾ ਸੱਚਮੁੱਚ ਐਲੀਅਨ ਦਾ ਘਰ ਹੈ ਜਾਂ ਸਿਰਫ ਸੈਨਿਕ ਖੋਜ ਦੀ ਲੈਬ, ਇਹ ਅਜੇ ਵੀ ਰਹੱਸ ਬਣਿਆ ਹੋਇਆ ਹੈ। ਜੋ ਵੀ ਹੋਵੇ, ਇਸ ਥਾਂ ਤੇ ਮਨੁੱਖੀ ਕਲਪਨਾ ਨੂੰ ਸਦਾ ਲਈ ਬਦਲ ਦਿੱਤਾ ਹੈ। ਕਈ ਲੋਕ ਇਸ ਨੂੰ ਰਾਜ਼ੀ ਦੁਨੀਆ ਮੰਨਦੇ ਹਨ। ਇਹ ਕਹਾਣੀਆਂ ਹੀ ਇਸ ਸਥਾਨ ਨੂੰ ਦੁਨੀਆ ਦੇ ਸਭ ਤੋਂ ਰਹੱਸਮਈ ਸਥਾਨਾਂ ਵਿੱਚੋਂ ਇੱਕ ਬਣਾਉਂਦੀ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ। Thank.